ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ। Punjab ਵਾਸੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਓ ਰਲ ਮਿਲ ਕੇ Punjab ਨੂੰ ਨਸ਼ਾ ਮੁਕਤ ਬਣਾਈਏ ਤੇ Punjab ਪੁਲਿਸ ਨੂੰ ਆਪਣਾ ਪੂਰਾ ਸਹਿਯੋਗ ਦਈਏ ਤਾਂ ਕਿ Punjab ਇੱਕ ਵਾਰ ਫਿਰ ਤੋਂ ਰੰਗਲਾ Punjab ਬਣ ਜਾਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number 90302, ਜੋ ਕਿ ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ 24x7 hours ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ 5 ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ ਜੀ, ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦਾ ਮਕਸਦ Punjab ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਣਾਈ ਗਈ ਹੈ, ਉਸ ਤੇ ਉਹਨਾਂ ਦੇ ਵੱਲੋਂ Punjab ਵਾਸੀਆਂ ਨੂੰ ਅਪੀਲ ਕੀਤੀ ਗਈ ਹੈ। Punjab ਨੂੰ ਨਸ਼ਾ ਮੁਕਤ ਬਣਾਉਣ ਲਈ Punjab ਪੁਲਿਸ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਤਾਂ ਉੱਥੇ ਹੀ ਡੀਜੀਪੀ Punjab ਦੇ ਵੱਲੋਂ ਵੀ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਦੀ ਸ਼ਲਾਘਾ ਕੀਤੀ ਆ। ਤੇ ਦੱਸ ਦਈਏ ਕਿ ਜੇਕਰ Binnu Dhillon ਵਰਗੇ ਅਦਾਕਾਰ, ਜਿਨ੍ਹਾਂ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ, ਲੋਕ ਇਹਨਾਂ ਦੀ ਅਦਾਕਾਰੀ ਨੂੰ ਬੇਹੱਦ ਪਸੰਦ ਕਰਦੇ ਨੇ ਤੇ ਇਹਨਾਂ ਦੇ ਇਹ ਇਸ ਤਰ੍ਹਾਂ ਦੇ ਅਦਾਕਾਰ ਜੇਕਰ ਲੋਕਾਂ ਨੂੰ ਅਪੀਲ ਕਰਦੇ ਹਨ ਤੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਤੇ ਇਸ ਗੱਲ ਦਾ ਅਸਰ ਜਿਹੜਾ ਉਹ ਜ਼ਰੂਰ ਹੁੰਦਾ ਦਿਖਾਈ ਦੇਵੇਗਾ। ਤੇ ਦੱਸਦੇ ਕਿ Punjab ਪੁਲਿਸ ਦੇ ਵੱਲੋਂ ਵੀ ਸਰਕਾਰ ਦੇ ਵੱਲੋਂ Punjab ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਤੇ ਹਰ ਉਪਰਾਲਾ ਕੀਤਾ ਜਾਂਦਾ ਹੈ ਕਿ Punjab ਦੇ ਵਿੱਚੋਂ ਨਸ਼ਾ ਮੁਕਤ ਜਿਹੜਾ Punjab ਨੂੰ ਉਹ ਬਣਾਇਆ ਜਾਵੇ ਤੇ ਹਰ ਜਗ੍ਹਾ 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 ਤੇ ਨਾਕੇ ਲਗਾਏ ਜਾਂਦੇ ਨੇ, ਤਲਾਸ਼ੀ ਅਭਿਆਨ ਚਲਾਇਆ ਜਾਂਦਾ ਵਾ ਤੇ ਨਸ਼ਾ ਤਸਕਰਾਂ ਨੂੰ ਵੀ Punjab ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਜਿਹੜੀ ਆ ਉਹ ਵੀ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਉਪਰਾਲੇ Punjab ਪੁਲਿਸ ਕਰ ਰਹੀ ਹੈ। ਤਾਂ ਉੱਥੇ ਹੀ ਅਦਾਕਾਰ Binnu Dhillon ਦੇ ਵੱਲੋਂ ਵੀ ਲੋਕਾਂ ਨੂੰ ਇੱਕ ਵੱਡੀ ਅਪੀਲ ਜਿਹੜੀ ਆ ਉਹ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ। Punjab ਜਾਣੀ ਦੀ ਪੰਜਾਂ ਦਰਿਆਵਾਂ ਦੀ ਧਰਤੀ, ਜਿਹਦੇ ਵਿੱਚ ਇੱਕ ਛੇਵਾਂ ਦਰਿਆ ਵਗ ਰਿਹਾ ਹੈ, ਜਿਹਨੂੰ ਕਹਿੰਦੇ ਆਪਾਂ ਨਸ਼ਿਆਂ ਦਾ ਦਰਿਆ, ਜਿਹਨੇ ਆਪਣੀ ਆਉਣ ਵਾਲੀ ਨਸਲ, ਆਉਣ ਵਾਲੀ ਜਵਾਨੀ ਖਰਾਬ ਕੀਤੀ ਹੈ। ਸੋ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਨੇ ਤੇ ਡੀਜੀਪੀ punjab ਸ਼੍ਰੀ ਜਾਦਵ ਹੁਣਾਂ ਨੇ ਇੱਕ ਵੱਡਾ ਵੱਡਾ ਉੱਦਮ ਕੀਤਾ ਵੀ ਆਪਾਂ punjab ਨੂੰ ਨਸ਼ਾ ਮੁਕਤ punjab ਬਣਾਈਏ, ਫਿਰ ਮੁੜ ਕੇ ਇਹਨੂੰ ਸੁਰਜੀਤ ਕਰੀਏ, ਆਪਣੇ ਵਿਰਸੇ ਵਿਰਾਸਤ ਨੂੰ ਸਾਂਭੀਏ, ਆਪਣੀ ਜਵਾਨੀ ਨੂੰ ਸਾਂਭੀਏ। ਸੋ ਇਕੱਲਾ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਹੈ ਇਹਨਾਂ ਨੇ ਵੀ ਆਪਾਂ ਸਾਰੇ ਜਾਣੇ ਸਹਿਯੋਗ ਦਈਏ ਇਸ ਸ਼ਲਾਘਾਯੋਗ ਕਦਮ ਦਾ। ਸੋ ਆਪਾਂ ਆਓ ਪਿਆਰ ਵਾਲਿਓ ਸਾਰੇ ਜਾਣੇ ਮੁੜ ਕੇ punjab ਨੂੰ ਸੁਰਜੀਤ ਕਰੀਏ, ਵਿਰਸੇ ਵਿਰਾਸਤ ਨੂੰ ਸੁਰਜੀਤ ਕਰੀਏ, ਆਪਾਂ ਮੁੜ ਕੇ punjab ਨੂੰ ਹੀ ਸੋਨੇ ਦੀ ਚਿੜੀ ਬਣਾਈਏ। ਸੋ ਮੈਂ ਸਮਝਦਾ ਤੁਸੀਂ ਇਸ ਅਪੀਲ ਨੂੰ ਜ਼ਰੂਰ ਮੰਨੋਗੇ ਤੇ ਮੈਂ ਬਹੁਤ ਸ਼ਲਾਘਾ ਕਰਦਾ ਇਸ ਕਦਮ ਦੀ punjab ਪੁਲਿਸ ਤੇ punjab ਸਰਕਾਰ ਦੀ। ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ।
ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ। punjab ਵਾਸੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਓ ਰਲ ਮਿਲ ਕੇ punjab ਨੂੰ ਨਸ਼ਾ ਮੁਕਤ ਬਣਾਈਏ ਤੇ punjab ਪੁਲਿਸ ਨੂੰ ਆਪਣਾ ਪੂਰਾ ਸਹਿਯੋਗ ਦਈਏ ਤਾਂ ਕਿ punjab ਇੱਕ ਵਾਰ ਫਿਰ ਤੋਂ ਰੰਗਲਾ punjab ਬਣ ਜਾਵੇ। ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਬਣਾਈ ਗਈ ਹੈ, ਉਸ ਤੇ ਉਹਨਾਂ ਦੇ ਵੱਲੋਂ punjab ਵਾਸੀਆਂ ਨੂੰ ਅਪੀਲ ਕੀਤੀ ਗਈ ਹੈ। punjab ਨੂੰ ਨਸ਼ਾ ਮੁਕਤ ਬਣਾਉਣ ਲਈ punjab ਪੁਲਿਸ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਤਾਂ ਉੱਥੇ ਹੀ ਡੀਜੀਪੀ punjab ਦੇ ਵੱਲੋਂ ਵੀ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਦੀ ਸ਼ਲਾਘਾ ਕੀਤੀ ਆ। ਤੇ ਦੱਸ ਦਈਏ ਕਿ ਜੇਕਰ Binnu Dhillon ਵਰਗੇ ਅਦਾਕਾਰ ਜਿਨ੍ਹਾਂ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ, ਲੋਕ ਇਹਨਾਂ ਦੀ ਅਦਾਕਾਰੀ ਨੂੰ ਬੇਹੱਦ ਪਸੰਦ ਕਰਦੇ ਨੇ ਤੇ ਇਹਨਾਂ ਦੇ ਇਹ ਇਸ ਤਰ੍ਹਾਂ ਦੇ ਅਦਾਕਾਰ ਜੇਕਰ ਲੋਕਾਂ ਨੂੰ ਅਪੀਲ ਕਰਦੇ ਹਨ ਤੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਤੇ ਇਸ ਗੱਲ ਦਾ ਅਸਰ ਜਿਹੜਾ ਉਹ ਜ਼ਰੂਰ ਹੁੰਦਾ ਦਿਖਾਈ ਦੇਵੇਗਾ। ਤੇ ਦੱਸਦੇ ਕਿ punjab ਪੁਲਿਸ ਦੇ ਵੱਲੋਂ ਵੀ ਸਰਕਾਰ ਦੇ ਵੱਲੋਂ punjab ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਤੇ ਹਰ ਉਪਰਾਲਾ ਕੀਤਾ ਜਾਂਦਾ ਹੈ ਕਿ punjab ਦੇ ਵਿੱਚੋਂ ਨਸ਼ਾ ਮੁਕਤ ਜਿਹੜਾ punjab ਨੂੰ ਉਹ ਬਣਾਇਆ ਜਾਵੇ ਤੇ ਹਰ ਜਗ੍ਹਾ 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 ਤੇ ਨਾਕੇ ਲਗਾਏ ਜਾਂਦੇ ਨੇ, ਤਲਾਸ਼ੀ ਅਭਿਆਨ ਚਲਾਇਆ ਜਾਂਦਾ ਵਾ ਤੇ ਨਸ਼ਾ ਤਸਕਰਾਂ ਨੂੰ ਵੀ punjab ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਜਿਹੜੀ ਆ ਉਹ ਵੀ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਉਪਰਾਲੇ punjab ਪੁਲਿਸ ਕਰ ਰਹੀ ਹੈ। ਤਾਂ ਉੱਥੇ ਹੀ ਅਦਾਕਾਰ Binnu Dhillon ਦੇ ਵੱਲੋਂ ਵੀ ਲੋਕਾਂ ਨੂੰ ਇੱਕ ਵੱਡੀ ਅਪੀਲ ਜਿਹੜੀ ਆ ਉਹ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ। Punjab ਜਾਣੀ ਦੀ ਪੰਜਾਂ ਦਰਿਆਵਾਂ ਦੀ ਧਰਤੀ, ਜਿਹਦੇ ਵਿੱਚ ਇੱਕ ਛੇਵਾਂ ਦਰਿਆ ਵਗ ਰਿਹਾ ਹੈ, ਜਿਹਨੂੰ ਕਹਿੰਦੇ ਆਪਾਂ ਨਸ਼ਿਆਂ ਦਾ ਦਰਿਆ, ਜਿਹਨੇ ਆਪਣੀ ਆਉਣ